ਲੇਕਿਨ ਇੱਕ ਵਾਹਿਦ ਅਕਾਲ ਤਖਤ ਹੈ ਜਿਹਦਾ ਝੰਡਾ ਨਹੀਂ ਲਹਿੰਦਾ।
ਕੱਲ ਆਪਾਂ ਰਾਤ ਜਿੱਥੋਂ ਫੁਲਕਾ ਛਕਿਆ ਸੀ, ਉੱਥੇ ਆਪਾਂ ਟੈਂਟ ਲਾ ਲਿਆ। ਪੰਜਾਬ ਵਾਲੇ ਉਹ ਇੱਟਾਂ ਬਹੁਤ ਅਲੱਗ ਤਰੀਕੇ ਨਾਲ ਬਣਾਉਂਦੇ। ਆਪਾਂ ਹੈਗੇ ਆ ਜੀ ਭਾਰਤ ਦੀ ਸਟੇਟ ਮਹਾਰਾਸ਼ਟਰ, ਜ਼ਿਲ੍ਹਾ ਨੰਦੇੜ। ਪਿਆਈ ਸਾਨੂੰ ਬਲੈਕ ਟੀ। ਆਪਣੇ ਤਾਂ ਮਿੱਟੀ ਮਿੱਟੀ ਹੁੰਦੀ ਆ, ਵੇਖੋ ਇੱਥੇ ਤੁਸੀਂ ਪੱਥਰ ਹੀ ਪੱਥਰ ਥੱਲੇ। ਪੰਜਾਬ ਵਿੱਚ ਸਾਰਾ ਕੁਝ ਆ ਤੇ ਆਪਾਂ ਕਿਉਂ ਛੱਡ ਕੇ ਜਾ ਰਹੇ ਆ ਪੰਜਾਬ? ਇਹਨਾਂ ਨੇ ਬੰਬ ਦੀ ਵਰਤੋਂ ਕਿਉਂ ਕੀਤੀ ਆ? ਹੁਣ ਆਪਾਂ ਪਹੁੰਚ ਗਏ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ।
ਬੋਲੇ ਸੋ ਨਿਹਾਲ।
ਹਾਂਜੀ ਬਾਈ, ਸਵਾਗਤ ਕਰਦਾ ਤੁਹਾਡਾ ਆਪਣਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਗੁੱਡ ਮਾਰਨਿੰਗ। ਆਪਾਂ ਤੁਹਾਨੂੰ ਪਤਾ ਕਿ ਰਾਤ ਇੱਥੇ ਕੈਂਪਿੰਗ ਕੀਤੀ ਸੀਗੀ ਤੇ ਹੁਣ ਆਪਾਂ ਇਸ ਤੋਂ ਬਾਅਦ ਨੰਦੇੜ ਵੱਲ ਜਾਣਾ। ਬਸ ਚਾਹ ਚੂ ਪੀ ਲਈਏ ਤੇ ਰੈਡੀ ਸੈਡੀ ਹੋ ਜਾਈਏ, ਫਿਰ ਆਪਾਂ ਵੱਧਦੇ ਹਾਂ ਆਪਣੇ ਅਗਲੇ ਸਫ਼ਰ ਵੱਲ। ਕੱਲ ਆਪਾਂ ਇਸ ਰੈਸਟੋਰੈਂਟ ਵਿੱਚੋਂ ਹੀ ਫੁਲਕਾ ਛਕਿਆ ਸੀਗਾ ਤੇ ਇੱਥੇ ਹੀ ਆਪਾਂ ਰਾਤ ਚਾਹ ਚੂ ਪੀ ਕੇ ਟੈਂਟ ਲਾ ਲਿਆ ਸੀਗਾ, ਕਿਉਂਕਿ ਆਪਾਂ ਨੂੰ ਜੇ ਆਪਾਂ ਗਾਂਹ ਵੱਧਦੇ ਤਾਂ ਆਪਾਂ ਨੂੰ ਹਨੇਰਾ ਜ਼ਿਆਦਾ ਹੋਣਾ ਸੀਗਾ। ਆਪਾਂ ਕਿਹਾ ਵੀ ਤੜਕੇ ਸੁਬਾਹ ਆਰਾਮ ਨਾਲ ਚੱਲਾਂਗੇ ਅੱਗੇ। ਹਾਂਜੀ ਬਾਈ, ਇਹ ਆ ਗੋਦਾਵਰੀ ਨਦੀ ਜੋ ਕਿ ਨੰਦੇੜ ਸਾਹਿਬ ਦੇ gurudwara ਦੇ ਪਿੱਛੋਂ ਦੀ ਲੰਘਦੀ ਆ ਤੇ ਇੱਥੇ ਦਰਅਸਲ ਸ਼ਹਿਰ ਦਾ ਜਿਹੜਾ ਬੰਨ ਵੀ ਲੱਗਿਆ ਹੋਇਆ। ਹੁਣ ਆਪਾਂ ਇੱਕ ਸੌ ਤੀਹ ਕਿਲੋਮੀਟਰ ਦੂਰ ਆ ਬਾਈ ਨੰਦੇੜ ਤੋਂ। ਚੱਲੀਏ ਵੀਰੇ। ਆਪਾਂ ਜਾ ਰਹੇ ਸੀਗੇ ਜੀ ਨੰਦੇੜ ਵਾਲੇ ਹਾਈਵੇ ਤੇ, ਤੇ ਇਹਨਾਂ ਦੇ ਭੱਠੇ ਦੇ ਵਿੱਚ ਤੇ ਆਪਣੇ ਭੱਠੇ 'ਚ ਕੀ ਡਿਫਰੈਂਸ ਆ ਇੱਟਾਂ ਵਾਲੇ ਭੱਠੇ 'ਚ, ਤੁਹਾਨੂੰ ਆਪਾਂ ਅੱਜ ਦਿਖਾਉਂਦੇ ਆ। ਆਹ ਤਾਂ ਬਾਈ ਜਿਵੇਂ ਨਹਿਰ ਵਾਲੀ ਮਿੱਟੀ ਨਹੀਂ ਹੁੰਦੀ, ਉਹ ਚੱਕ ਕੇ ਲਿਆਉਂਦੇ ਆ ਸਭ ਤੋਂ ਪਹਿਲਾਂ ਇਹ। ਫਿਰ ਇਸ ਤੋਂ ਬਾਅਦ ਇਹ ਇਹਦੇ ਵਿੱਚ ਪਾ ਕੇ, ਆ ਰਖਣੀ ਜਿਹਦੇ ਵਿੱਚ ਪਾ ਕੇ ਤੇ ਇਹਦੀਆਂ ਇੱਟਾਂ ਬਣਾਉਂਦੇ ਆ। ਫਿਰ ਇਹ ਪੰਜਾਂ ਦਿਨਾਂ ਦੇ ਵਿੱਚ, ਫਿਰ ਪੰਜ ਦਿਨ ਇਹ ਇੱਟਾਂ ਨੂੰ ਇਦਾਂ ਰੱਖਦੇ ਆ ਤੇ ਧੁੱਪ ਲਵਾਉਂਦੇ ਆ ਤੇ ਫੇਰ ਬਾਈ ਇਹਨਾਂ ਨੂੰ ਐਂ ਖੜੀਆਂ ਕਰ ਦਿੰਦੇ ਆ, ਕਿਉਂਕਿ ਇਹ ਸੁੱਕ ਜਾਂਦੀਆਂ ਬਾਈ ਦੀ, ਹਵਾ ਹਵਾ ਲੰਘ ਜਾਂਦੀ ਇਹਨਾਂ ਦੇ ਬਾਈ ਦੀ। ਫੇਰ ਇਹਨਾਂ ਦੀਆਂ ਆਹ ਬਾਈ ਲੱਕੜਾਂ ਦਾ ਕੰਮ ਤੁਹਾਨੂੰ ਦੱਸਦੇ ਆ ਕਿ ਫੇਰ ਆਏ ਜਿਵੇਂ ਉਹ ਇੱਟਾਂ ਇਹ ਐਂ ਰੱਖ ਦਿੰਦੇ ਆ ਦੋ ਰਦੇ ਬਣਾ ਕੇ ਇਹਨਾਂ ਦੇ, ਠੀਕ ਆ। ਥੱਲੇ ਪੱਕੀਆਂ ਇੱਟਾਂ ਜਿਹੜੀਆਂ ਪੱਕੀਆਂ ਹੋਈਆਂ ਤੇ ਵਿਚਾਲੇ ਵਿਚਾ- ਵਿਚਾਲੇ ਇਹਦੇ ਬਈ ਆਹ ਲੱਕੜਾਂ ਪਾ ਦਿੰਦੇ ਆ ਤੇ ਉੱਪਰ ਇਹਦੇ ਥੋੜਾ ਥੋੜਾ ਕੋਇਲਾ ਪਾ ਦਿੰਦੇ ਆ ਤੇ ਸੱਤ ਰਦੇ ਫਿਰ ਇਹਦੀਆਂ ਜਿਹੜੀਆਂ ਤੁਹਾਨੂੰ ਮੈਂ ਇੱਟਾਂ ਦਿਖਾਈਆਂ ਸੀਗੀਆਂ ਤੇ ਉਹ ਸੱਤ ਰਦੇ ਲਾ ਕੇ ਤੇ ਫੇਰ ਇਹ ਤੋਂ ਬਾਅਦ ਫੇਰ ਲੱਕੜਾਂ ਪਾ ਕੇ, ਫੇਰ ਕੋਇਲਾ ਪਾ ਕੇ, ਫੇਰ ਸੱਤ ਰਦੇ ਲਾ ਕੇ ਇਹਦੇ ਜਿੰਨਾ ਉੱਚਾ ਕਰਕੇ ਥੱਲਿਓਂ ਲਾ ਦਿੰਦੇ ਆ ਅੱਗ ਤੇ ਇਹ ਬਾਅਦ ਚ ਬਣ ਜਾਂਦਾ ਬਈ ਇਹ ਪੰਜਾਂ ਛੇਆਂ ਦਿਨਾਂ ਦੇ ਵਿੱਚ ਐਂ ਲਾਲ ਇੱਟਾਂ ਬਣ ਜਾਂਦੀਆਂ। ਇਹ ਪੂਰਾ ਇਹ ਪ੍ਰੋਸੈਸ ਆ ਜੇ। ਤੁਹਾਨੂੰ ਪਤਾ ਕਿ ਆਪਣੇ ਜਿਹੜੇ ਭੱਠਿਆਂ ਦੇ ਉੱਪਰ ਹੁੰਦੀ ਹੈ ਚਿਮਨੀ, ਇੱਥੇ ਚਿਮਨੀ ਵਾਲਾ ਨਹੀਂ ਕੋਈ ਸਿਸਟਮ। ਸਿਸਟਮ ਤੁਹਾਨੂੰ ਮੈਂ ਸਾਰਾ ਸਮਝਾਤਾ ਵੀ ਕਿਵੇਂ ਵਰਕ ਕਰਦੀ ਹੈ ਇਹ ਚੀਜ਼। ਤੇ ਐਂ ਬਾਅਦ ਚ ਇਹ ਪੱਕ ਕੇ ਐਂ ਆ ਜਾਂਦੀਆਂ ਮੂਹਰੇ ਬਣ ਕੇ ਤੇ ਇਹ ਤੋਂ ਬਾਅਦ ਲੱਕੜਾਂ ਦੀ ਤਾਂ ਜਿਹੜੀ ਰਾਖ ਬਣ ਜਾਂਦੀ ਹੈ ਤੇ ਐਂ ਇਹ ਇੱਟਾਂ ਜਿਹੜੀਆਂ ਉਹ ਪਕਾਉਂਦੇ ਆ। ਦੂਰੋਂ ਇਹ ਚੀਜ਼ ਨੋਟ ਕੀਤੀ ਸੀ ਕਿ ਇੱਥੇ ਚਿਮਨੀ ਹੈ ਨਹੀਂ ਭੱਠੇ ਦੇ ਉੱਪਰ। ਤੇ ਹੁਣ ਆਪਾਂ ਚੱਲ ਗਏ ਆਪਣੇ ਅਗਲੇ ਸਫ਼ਰ ਵੱਲ।
ਆਵੇ ਬਈ, ਜਿਹੜਾ ਆ ਚੱਠਾ ਇਹਨਾਂ ਨੇ ਲਾਇਆ ਸੀ, ਇਹਨੂੰ ਥੱਲਿਓਂ ਅੱਗ ਲਾਤੀ ਤੇ ਹੌਲੀ ਹੌਲੀ ਉੱਪਰ ਅੱਗ ਆਪੇ ਆ ਜੂ ਤੇ ਪੂਰਾ ਬਣ ਕੇ ਤਿਆਰ ਹੋ ਜੂ। ਬਾਈ ਆਂਦਾ ਚਾਹ ਪੀ ਕੇ ਜਾਣੀ ਆ ਬਾਈ। ਚਾਹ ਤਾਂ ਵੇਖੋ ਤੁਸੀਂ ਬਿਨਾਂ ਦੁੱਧ ਤੋਂ ਆ ਤੇ ਪਰ ਹੈ ਬਾਕਮਾਲ ਹੀ ਆ। ਬਾਈ ਆਪਾਂ ਰਸਤੇ 'ਚ ਜਾ ਰਹੇ ਸੀਗੇ ਤੇ ਇਹਨਾਂ ਨੇ ਆਪਾਂ ਨੂੰ ਰੋਕ ਲਿਆ। ਰੋਕਿਆ ਕਿਉਂ? ਇੱਥੇ ਬਲਾਸਟ ਬਹੁਤ ਭੈੜਾ ਹੋਇਆ ਯਾਰ, ਇਹ ਪਾਣੀ ਪੂਣੀ ਕੱਢ ਰਹੇ ਆ ਤੇ ਤੁਹਾਨੂੰ ਦਿਖਾਉਂਦੇ ਆ ਹੁਣ ਆਪਾਂ ਕਿਵੇਂ ਪਾਣੀ ਕੱਢ ਰਹੇ ਆ ਮਹਾਰਾਸ਼ਟਰ ਦੇ ਵਿੱਚ ਖੂਹਾਂ ਪੱਟ ਪੁੱਟ ਕੇ। ਨੇੜੇ ਚੱਲ ਕੇ ਦਿਖਾਈਏ ਤੁਹਾਨੂੰ। ਆਪਣੇ ਤਾਂ ਮਿੱਟੀ ਮਿੱਟੀ ਹੁੰਦੀ ਆ, ਵੇਖੋ ਇੱਥੇ ਤੁਸੀਂ ਪੱਥਰ ਹੀ ਪੱਥਰ ਥੱਲੇ, ਤੇ ਪਾਣੀ ਕੱਢਣਗੇ ਇਦੋਂ ਬਾਅਦ ਬਾਈ ਇਹਦੇ ਵਿੱਚੋਂ। ਖੂਹ ਪੱਟ ਰਹੇ ਹੋ? ਖੂਹ ਹਨਾ, ਖੂਹੀ ਪੱਟ ਰਹੇ ਹੋ? ਖੂਹੀ ਖੂਹੀ ਖੂਹੀ। ਇੱਧਰਲੀ ਸਾਈਡ ਬਾਈ ਸੌ ਕੁ ਮੀਟਰ ਤੇ ਸੜਕ ਆ। ਇਹਨਾਂ ਨੂੰ ਆਏ ਸੀਗਾ ਵੀ ਕੋਈ ਕ੍ਰਿਕਟ ਕਿਸੇ ਦੇ ਸਿਰ ਸੁਰ ਚ ਨਾ ਵੱਜੇ, ਕਿਉਂਕਿ ਬਲਾਸਟ ਕੋਈ ਬੰਬ ਬੁੰਬ ਲਾਇਆ ਸੀ ਇਹਨਾਂ ਨੇ, ਕੋਈ ਉਦਾਂ ਦਾ ਕੋਈ ਹੋਊਗਾ ਇਹਨਾਂ ਦਾ ਤੰਤਰ ਜੰਤਰ। ਇਹ ਬਈ ਪੜਦੇ ਵੀ ਆਪਦੇ ਤੁੱਕੇ ਨਾਲ ਆ ਵੀ ਪਾਣੀ ਨਿਕਲੂ ਜਾਂ ਨਾ ਨਿਕਲੂ। ਜਿਹੜੀ ਜੇ ਨਾ ਨਿਕਲਿਆ ਤਾਂ ਮਿਹਨਤ ਇਹਨਾਂ ਦੀ ਸਾਰੀ ਬੇਕਾਰ, ਤੇ ਖੇਤਾਂ ਖੂਤਾਂ ਨੂੰ ਪਾਣੀ ਲਾਉਣ ਮਾਰੇ ਇਹ ਚੀਜ਼ ਕਰਦੇ ਆ। ਤੇ ਹੁਣ ਆਪਾਂ ਵਧ ਗਏ ਇਦੂ ਆਪਣੇ ਅਗਲੇ ਸਫ਼ਰ ਵੱਲ। ਬਾਈ ਵਧਾਈਆਂ ਹੁਣ ਇਹਨਾਂ ਸਾਰਿਆਂ ਨੂੰ, ਪਾਣੀ ਆ ਜਿਹੜਾ ਉਹ ਆ ਗਿਆ ਉੱਤੇ, ਤੇ ਹੁਣ ਮੈਨੂੰ ਲੱਗਦਾ ਵੀਹ ਕੁ ਫੁੱਟ ਹੋਰ ਪੱਟਣਾ ਪੈਣਾ, ਫਿਰ ਸਾਫ਼ ਪਾਣੀ ਵੀ ਆ ਜਾਊਗਾ ਕੋਈ। ਇਹਨਾਂ ਨੇ ਕਿਵੇਂ ਇੱਕ ਹੋਰ ਪੱਟ ਪੱਟਿਆ ਸੀ ਪਹਿਲਾਂ ਖੂਹ ਹਨਾ?
ਇਹਨਾਂ ਨੇ ਵਿਚਾਰਿਆਂ ਨੇ ਨਾ ਪਹਿਲਾਂ ਮਿਹਨਤ ਕੀਤੀ।
ਅੱਛਾ।
ਤਿੰਨ ਲੱਖ ਰੁਪਈਆ ਲੱਗਦਾ ਇੱਕ ਬੋਰ ਤੇ।
ਅੱਛਾ।
ਤਿੰਨ ਲੱਖ ਰੁਪਈਏ ਦੇ ਵਿੱਚ ਇੱਕ ਟੋਇਆ ਪੱਟਦੇ ਨੇ, ਤਿੰਨ ਲੱਖ ਲਾ ਕੇ ਨਾ।
ਹਾਂ ਹਾਂ।
ਇੱਥੇ ਤੈਨੂੰ ਵਿਖਾਉਣੇ ਆ, ਇੱਥੇ ਖੂਹ ਪੱਟਿਆ ਇਹਨਾਂ ਨੇ।
ਅੱਛਾ।
ਉਹ ਉਹਦੇ 'ਚ ਪਾਣੀ ਆਇਆ ਹੀ ਨਹੀਂ, ਪੰਜਾਹ ਫੁੱਟ ਤੱਕ ਪੱਟ ਦਿੱਤਾ। ਉਹ ਵਿਚਾਰਿਆਂ ਦੀ ਬੇਕਾਰ ਹੀ ਮਿਹਨਤ ਗਈ।
ਅੱਛਾ। ਬੇਕਾਰ ਗਈ ਸਾਰੀ ਮਿਹਨਤ ਤੇ ਲੇਬਰ, ਕੋਈ ਫਾਇਦਾ ਨਹੀਂ ਹੋਇਆ।
ਤੇ ਤੇ ਇੱਕ ਇੱਥੇ ਚੱਕਰ ਕੀ, ਇੱਕ ਪਾਣੀ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ।
ਰੋੜੇ ਕਿੰਨੇ ਪੱਥਰ ਵੇਖਿਆ, ਪੱਥਰ ਹਨਾ ਕਿਵੇਂ
ਹਾਂ, ਪੱਥਰ ਬਿਲਕੁਲ। ਤੇ ਇਹ ਵਿਚਾਰਿਆਂ ਦੀ ਖੇਤੀ ਵੀ ਇੰਨੀ ਕੋਈ ਜ਼ਿਆਦਾ ਲਾਹੇਵੰਦ ਨਹੀਂ ਹੈਗੀ, ਫਿਰ ਵਿਚਾਰੇ ਘਾਟੇ 'ਚ ਚਲੇ ਜਾਂਦੇ।
ਹਾਂ। ਹੂੰ ਬਈ ਆ ਇਹਨਾਂ ਨੇ ਪੱਟਿਆ ਸੀਗਾ ਤੇ ਇਹਦੇ ਵਿੱਚ ਪਾਣੀ ਹੈ ਨਹੀਂ, ਵੇਖੋ ਤੁਸੀਂ। ਮਾੜਾ ਮੋਟਾ ਪੱਥਰਾਂ ਨਾਲ ਹੀ ਸਿਮਦਾ ਤੇ ਇਹਨਾਂ ਦੀ ਸਾਰੀ ਮਿਹਨਤ ਆ ਜਿਹੜੀ ਬੇਕਾਰ ਹੋ ਗਈ। ਐਂ ਵਿਚਾਰਿਆਂ ਦਾ ਨੁਕਸਾਨ ਹੋ ਜਾਂਦਾ ਛੋਟੇ farmer. ਨੰਦੇੜ ਜ਼ਿਲ੍ਹੇ ਤੋਂ ਬਾਈ ਪੰਜਾਹ ਕਿਲੋਮੀਟਰ ਪਿੱਛੇ ਇੱਕ ਆਪਾਂ ਨੂੰ ਵਧੀਆ ਹੋਟਲ ਮਿਲ ਗਿਆ ਸੀ, ਉੱਥੋਂ ਆਪਾਂ ਫੁਲਕਾ ਛਕ ਲਿਆ।
ਕਹਾਂ ਸੇ ਹੋ ਆਪ?
नांदेड़, नांदेड़।
नांदेड़ से हो? और ठीक ठाक हो?
हम भी क्या यहाँ गुरुद्वारे में आए हैं हम।
हम नांदेड़ gurudwara साहिब में जा रहे हैं।
हम्म हम्म
और ठीक ठाक हो?
खा लो, अभी अच्छा है वो फ्रूट।
हाँ,
अभी लिया मैंने।
ठीक था।
धन्यवाद आपका बहुत बहुत। ਸ਼ਾਮ ਹੋ ਗਈ ਬਾਈ ਤੇ ਆਪਾਂ ਮਹਾਰਾਸ਼ਟਰ ਦੇ ਨੰਦੇੜ ਜ਼ਿਲ੍ਹੇ ਵਿੱਚ ਪਹੁੰਚ ਗਏ। ਹਾਂਜੀ ਬਾਈ, ਪੰਜ ਕੁ ਵਜੇ ਦਾ ਸਮਾਂ ਹੋ ਗਿਆ ਜੀ ਤੇ ਅਸੀਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚ ਗਏ ਨੰਦੇੜ। ਤੇ ਬੋਲੇ ਸੋ ਨਿਹਾਲ।
ਤੇ ਇਹ ਆਪਣੀ ਯਾਤਰਾ ਇੱਥੋਂ ਤੱਕ ਦੀ ਬਹੁਤ ਜ਼ਿਆਦਾ ਵਧੀਆ ਰਹੀ ਜੀ। ਸਰਦਾਰ ਬਹੁਤ ਟਾਈਮ ਬਾਅਦ ਦੇਖੀ ਆ ਤੇ ਦਿਲ ਖੁਸ਼ ਹੋ ਗਿਆ ਇੱਥੇ ਆ ਕੇ।
ਦੁਨੀਆ ਦੇ ਤਖਤ ਬਦਲਦੇ ਰਹਿੰਦੇ ਨੇ। ਮੈਂ ਮੰਜੀ ਸਾਹਿਬ ਕਥਾ ਵਿੱਚ ਕਈ ਵਾਰ ਬੇਨਤੀ ਕੀਤੀ ਹੈ, ਸਾਰੇ ਮੁਲਕਾਂ ਦੇ ਰਾਤ ਨੂੰ ਝੰਡੇ ਲਹਿ ਜਾਂਦੇ ਨੇ, ਲੇਕਿਨ ਇੱਕ ਵਾਹਿਦ ਅਕਾਲ ਤਖਤ ਹੈ ਜਿਹਦਾ ਝੰਡਾ ਨਹੀਂ ਲਹਿੰਦਾ, ਕਿਉਂਕਿ ਇਹ ਸੱਚ ਦਾ ਝੰਡਾ ਹੈ, ਇਹ ਕਿਸੇ ਵਕਤ ਝੰਡਾ ਨਹੀਂ। ਸੱਚ ਸੀ, ਸੱਚ ਹੈ, ਸੱਚ ਹੋਵੇਗਾ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਗੁਰਮੁਖੋ ਸੱਚ ਨਾਲ ਜੁੜੋ, ਜਿਹੜਾ ਤ੍ਰੈ ਅਕਾਲ ਅਬਾਦ।
ਹਾਂਜੀ, ਆਪਾਂ ਹਜ਼ੂਰ ਸਾਹਿਬ ਰੂਮ ਲੈ ਲਿਆ ਸੀਗਾ ਜੀ ਤੇ ਰੂਮ ਆਪਾਂ ਨੂੰ ਮਿਲਿਆ ਚਾਰ ਸੌ ਤੇਰਾਂ ਨੰਬਰ।
ਕੁੜੀ ਘਰੀਣੇ ਵਾਲੇ ਹੈਗੇ ਆ ਮਾਨਸੇ, ਤੇ ਮੈਨੂੰ ਕਿਸੇ ਨੇ ਦੱਸਿਆ ਵੀ
ਇੱਕ ਸਾਈਡ ਤੇ ਵਾਸ਼ਰੂਮ ਆ, ਬਹੁਤ ਖੁੱਲਾ ਰੂਮ ਆ, ਵਧੀਆ ਰੂਮ ਆ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਪਹੁੰਚੀਆਂ ਹੋਈਆਂ ਨੇ, ਤੁਹਾਨੂੰ ਕਰਾਉਂਦੇ ਆ ਦਰਸ਼ਨ ਜਲਦ। ਹੁਣ ਆਪਾਂ ਫਰੈਸ਼ ਫਰੁਸ਼ ਹੋ ਜਾਈਏ ਮਾੜਾ ਕੇਰਾਂ। ਹਾਂਜੀ, ਆਪਾਂ ਕੱਪੜੇ ਕੁੱਪੜੇ ਧੋਤੇ ਸੀਗੇ ਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ, ਤੁਹਾਨੂੰ ਦਰਸ਼ਨ ਦਿਦਾਰੇ ਕਰਾਉਂਦੇ ਆ। ਕੱਪੜੇ ਧੋਣ ਦਾ ਵੀ ਕੰਮ ਸੀਗਾ, ਉਹ ਵੀ ਆਪਾਂ ਕਰ ਲਿਆ। ਸੁਬਾਹ ਆਪਾਂ ਮੱਥਾ ਟੇਕਾਂਗੇ ਇਸ਼ਨਾਨ ਕਰਨ ਤੋਂ ਬਾਅਦ, ਤੇ ਹੁਣ ਆਪਾਂ ਬਸ ਲੰਗਰ ਛਕ ਕੇ ਤੋਂ ਬਾਅਦ ਆਪਾਂ ਰੂਮ 'ਚ ਜਾ ਵੜਨਾ। ਤੇ ਆਹ ਵਲੌਗ ਦੀ ਬਾਈ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ, ਤੇ ਆਪਣੇ ਸਾਊਥ ਇੰਡੀਆ ਦੇ ਟੂਰ ਨਾਲ ਤੁਸੀਂ ਜੁੜੇ ਰਹੋ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨੂੰ ਆਪਾਂ ਥੋੜਾ ਸਮਾਨ ਸਮੂਨ ਲੈ ਕੇ ਗਏ ਸੀ ਬਾਜ਼ਾਰ ਦੇ ਵਿੱਚੋਂ, ਪੈਨ ਨਾਲ ਪੀਹ ਤੇ ਲਿਖ ਲਈ ਸੀਗੀ। ਹੁਣ ਆਪਾਂ ਜਾਣਾ ਗੁਰਦੁਆਰਾ ਹੀਰਾ ਘਾਟ।